ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪ ਜੀ ਦੇ ਰੂਬਰੂ ਹੋਏ ਹਾਂ। ਕਾਫੀ ਦਿਨ ਤੋਂ ਬਾਅਦ ਵਿਚਾਰਾਂ ਕਰਨ ਦਾ ਅੱਜ ਸਮਾਂ ਮਿਲਿਆ ਤੇ ਦਿਲ ਵਿੱਚ ਇੱਕ ਵਿਚਾਰ ਆਈ ਕਿ ਗੱਲਾਂ ਕਰੀਏ ਆਪ ਜੀ ਦੇ ਨਾਲ। ਜਦੋਂ ਅਸੀਂ ਗੁਰੂ ਕੀ ਬਾਣੀ ਨੂੰ ਪੜ੍ਹਦੇ ਹਾਂ, ਗੁਰੂ ਕੀ ਬਾਣੀ ਦੇ ਵਿੱਚ ਸਤਿਗੁਰੂ ਜੀ ਆਪਣੀ ਬਾਣੀ ਦੇ ਵਿੱਚ ਕਈ ਥਾਵਾਂ ਦੇ ਉੱਤੇ ਸਮਝਾਇਆ ਹੈ। 1430 ਪੰਨਿਆਂ ਦੇ ਵਿੱਚ, ਸਫ਼ਿਆਂ ਦੇ ਵਿੱਚ ਸਤਿਗੁਰੂ ਜੀ ਨੇ ਬਹੁਤੀ ਵਾਰ ਸਮਝਾਇਆ ਤੇ ਇੱਕ ਥਾਂ ਸਤਿਗੁਰੂ ਜੀ ਨੇ ਕਿਹਾ ਕਿ ਮਨ ਮੂਰਖ ਅਜਹੂ ਨਹਿ ਸਮਝਤ, ਸਿੱਖ ਦੈ ਹਾਰਿਓ ਨੀਤ। ਕਿ ਮਨ ਦੇ ਪਿੱਛੇ ਤੁਰਨ ਵਾਲੇ ਹੇ ਮਨੁੱਖ, ਤੂੰ ਹਜੇ ਵੀ ਨਹੀਂ ਸਮਝਿਆ? ਤੈਨੂੰ ਸਿੱਖਿਆ ਦੇ ਦੇ ਕੇ ਮੈਂ ਥੱਕ ਗਿਆ ਕਿ ਨਾਨਕ ਭਉਜਲ ਪਾਰ ਪਰੈ, ਜੋ ਗਾਵੈ ਪ੍ਰਭ ਕੇ ਗੀਤ। ਜਿਹੜਾ ਪ੍ਰਮਾਤਮਾ ਦੇ ਗੀਤ, ਉਹਦੇ ਗੁਣਾਂ ਦਾ ਗਾਇਨ ਕਰਦਾ ਹੈ, ਉਹ ਇਸ ਭਵ ਸਾਗਰ ਤੋਂ ਲੰਘ ਜਾਂਦਾ ਹੈ, ਪਾਰ ਹੋ ਜਾਂਦਾ ਹੈ। ਤੇ ਜੇ ਅਸੀਂ ਵੇਖਣਾ ਹੋਵੇ, ਸਾਡੇ ਵਿੱਚ ਜਾਂ ਸਾਡੇ ਬੱਚਿਆਂ ਦੇ ਵਿੱਚ ਉਹ ਗੁਣ ਕਿਉਂ ਨਹੀਂ ਆਉਂਦੇ ਕਿ ਉਸ ਪਰਮਾਤਮਾ ਦਾ ਸ਼ੁਕਰਾਨਾ ਕਰੀਏ, ਉਸ ਮਾਲਕ ਨੂੰ ਚੇਤੇ ਰੱਖੀਏ। ਤੇ ਸਭ ਤੋਂ ਪਹਿਲਾਂ ਖਿਆਲ ਕਰਨ ਵਾਲੀ ਗੱਲ ਹੈ, ਅਸੀਂ ਜਿਹੋ ਜਿਹਾ ਬੂਟਾ ਲਾਉਂਦੇ ਹਾਂ ਨਾ, ਅਸੀਂ ਜਿਹੋ ਜਿਹਾ ਪੇੜ ਲਾਉਂਦੇ ਹਾਂ, ਜਿਹੋ ਜਿਹਾ ਬੀਜ ਅਸੀਂ ਬੀਜਦੇ ਹਾਂ, ਸਾਨੂੰ ਫਲ ਵੀ ਉਹੀਓ ਮਿਲਦਾ ਹੈ। ਤੇ ਅੱਜ ਸਾਡੇ ਕੋਲ ਦੋ ਉਦਾਹਰਣਾਂ ਹਨ। ਅਸੀਂ ਗੱਲ ਕਰਾਂਗੇ ਉਹਨਾਂ ਉਦਾਹਰਣਾਂ ਦੇ ਉੱਤੇ ਕਿ ਜਿਹੜੀ ਮਾਂ ਹੈ ਨਾ, ਉਹ ਇਨਸਾਨ ਦੀ ਪਹਿਲੀ class ਹੈ। ਜੋ ਉਹ ਪਹਿਲੀ class ਵਿੱਚ ਪੜ੍ਹਦਾ ਹੈ ਤੇ ਖਿਆਲ ਕਰਨਾ, ਉਹ ਅਖੀਰ ਤੱਕ, ਲਾਸਟ ਸਮੇਂ ਤੱਕ ਉਹ ਗੱਲਾਂ ਨੂੰ ਨਹੀਂ ਭੁੱਲਦਾ। ਦੋ ਦਾ ਪਹਾੜਾ ਬੱਚਾ ਪਹਿਲੀ class ਵਿੱਚ ਪੜ੍ਹਦਾ ਜਦੋਂ, ਪਹਿਲੀ ਵਾਰ ਪੜ੍ਹਦਾ ਜਦੋਂ, ਉਹ ਸਾਰੀ ਉਮਰ ਉਹਨੂੰ ਚੇਤੇ ਰਹਿੰਦਾ ਹੈ। ਭਾਵੇਂ ਪਿਛਲੇ ਭੁੱਲ ਜਾਣ, ਪਰ ਉਹ ਦੋ ਦਾ ਨਹੀਂ ਭੁੱਲ ਪਾਉਂਦਾ। ਉਸੇ ਤਰੀਕੇ ਦੇ ਨਾਲ ਘਰ ਤੋਂ ਦਿੱਤੇ ਹੋਏ ਗੁਣ, ਪਰਿਵਾਰ ਤੋਂ ਮਿਲੇ ਹੋਏ ਗੁਣ, ਮਾਂ ਤੋਂ ਮਿਲੀਆਂ ਹੋਈਆਂ ਵਿਚਾਰਾਂ, ਉਹ ਇਨਸਾਨ ਭਾਵੇਂ ਜਿਹੜੇ ਮਰਜ਼ੀ ਗਲਤ ਕੰਮਾਂ ਵਿੱਚ ਪੈ ਜਾਵੇ, ਪਰ ਖਿਆਲ ਕਰਨਾ, ਕਿਤੇ ਨਾ ਕਿਤੇ ਉਹ ਬਚਪਨ ਦੀਆਂ ਦਿੱਤੀਆਂ ਹੋਈਆਂ ਗੁੜ੍ਹਤੀਆਂ, ਉਹ ਵਿਚਾਰਾਂ ਇਨਸਾਨ ਦੇ ਚਿਹਰੇ ਦੇ ਵਿੱਚ, ਉਸ ਇਨਸਾਨ ਦੇ character ਦੇ ਵਿੱਚ, ਉਸ ਦੇ ਚੱਲਣ ਫਿਰਨ ਦੇ ਵਿੱਚ ਝਲਕਦੀਆਂ ਹਨ, ਸਾਡੇ ਉਸ ਇਨਸਾਨ ਦੇ ਸਾਹਮਣੇ ਆਉਂਦੀਆਂ ਹਨ। ਪਤਾ ਲੱਗ ਜਾਂਦਾ ਹੈ ਉਹਦੇ ਗੱਲ ਕਰਨ ਦੇ ਤਰੀਕੇ ਦੇ ਨਾਲ, ਉਹਦੇ ਨਜ਼ਰੀਏ ਦੇ ਨਾਲ, ਉਹਦੇ ਤੁਰਨ ਫਿਰਨ ਦੇ ਨਾਲ ਕਿ ਇਹਦੇ ਵਿੱਚ ਇਹ ਗੁਣ ਇਹਦੇ ਮਾਪਿਆਂ ਵੱਲੋਂ ਆਇਆ ਹੈ, ਮਿਲਿਆ ਹੈ।
ਤੇ ਅੱਜ ਅਸੀਂ ਦੋ ਵਿਚਾਰਾਂ ਲੈ ਕੇ, ਦੋ ਉਦਾਹਰਣਾਂ ਲੈ ਕੇ ਗੱਲ ਕਰਾਂਗੇ। ਸਭ ਤੋਂ ਵੱਡੀ ਉਦਾਹਰਣ ਸਾਡੇ ਕੋਲ ਬਾਬਾ ਫਰੀਦ ਜੀ, ਤੇ ਦੂਜੀ ਗੱਲ ਕਰਾਂਗੇ ਅਸੀਂ ਉਸ ਡਾਕੂ, ਜਿਹੜਾ ਕਿ ਮਾਂ ਦੀ ਸੰਗਤ ਜਾਂ ਮਾਂ ਦੀ ਉਸ pahli class ਨੂੰ ਨਾ ਵਿਚਾਰ ਕੇ, ਨਾ ਉਸ ਗੱਲਾਂ ਦੇ ਵਿੱਚ ਧਿਆਨ ਧਰ ਕੇ ਕਿ ਬੱਚਾ ਜਿਹੜਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਕਿਹੋ ਜਿਹਾ ਨਿਕਲੇਗਾ ਤੇ ਉਹ ਬੱਚਾ ਅੱਗੇ ਜਾ ਕੇ ਕੀ ਬਣਦਾ ਹੈ। ਸਭ ਤੋਂ ਪਹਿਲਾਂ ਬਾਬਾ ਫਰੀਦ ਜੀ ਦੀ ਜੇ ਅਸੀਂ ਗੱਲ ਕਰੀਏ, ਬਾਬਾ ਫਰੀਦ ਜੀ ਬਚਪਨ ਦੇ ਵਿੱਚ, ਉਸ ਵੇਲੇ ਦੀ ਉਹ ਗੱਲ ਹੈ, ਉਹ ਵਾਰਤਾ ਹੈ ਕਿ ਜਦੋਂ ਕਿ ਬਾਬਾ ਫਰੀਦ ਜੀ ਨੂੰ ਬਾਬਾ ਫਰੀਦ ਜੀ ਦੀ ਮਾਤਾ ਉਹ ਇੱਕ ਲਾਲਚ ਦੇ ਕੇ ਉਹ ਕਹਿੰਦੇ ਹਨ ਕਿ ਨਮਾਜ਼ ਪੜ੍ਹ ਪੁੱਤਰ, ਨਮਾਜ਼ ਪੜ੍ਹ, ਅੱਲਾਹ ਤੈਨੂੰ ਸ਼ੱਕਰ ਦੇਗਾ। ਭਾਵ ਮਿੱਠੇ ਦਾ ਲਾਲਚ ਦੇ ਕੇ ਬਾਬਾ ਫਰੀਦ ਜੀ ਨੂੰ ਬਾਬਾ ਫਰੀਦ ਜੀ ਦੀ ਮਾਤਾ ਰੱਬ ਦੇ ਨਾਲ, ਅੱਲਾਹ ਦੇ ਨਾਲ ਜੋੜਦੀ ਹੈ। ਤੇ ਜਿਸ ਵੇਲੇ ਬਾਬਾ ਫਰੀਦ ਜੀ ਨਮਾਜ਼ ਪੜ੍ਹਦੇ ਸਨ ਤੇ ਮਾਤਾ ਉਹਨਾਂ ਦੇ ਮੁਸੱਲੇ ਦੇ ਥੱਲੇ, ਮੁਸੱਲਾ ਦਾ ਭਾਵ ਹੁੰਦਾ ਹੈ ਜਿਹਦੇ ਉੱਤੇ ਬੈਠ ਕੇ ਨਮਾਜ਼ ਪੜ੍ਹਦੇ ਆ, ਮੁਸੱਲੇ ਦੇ ਥੱਲੇ ਇੱਕ ਕੌਲੀ ਵਿੱਚ ਸ਼ੱਕਰ ਪਾ ਕੇ ਰੱਖਦੇ ਨੇ। ਤੇ ਬਾਬਾ ਫਰੀਦ ਜੀ ਜਦੋਂ ਉੱਠਦੇ ਨੇ ਨਮਾਜ਼ ਪੜ੍ਹ ਕੇ, ਜਦੋਂ ਮੁਸੱਲੇ ਨੂੰ ਚੁੱਕਦੇ ਨੇ, ਉਹ ਕੀ ਵੇਖਦੇ ਨੇ? ਕੌਲੀ ਦੇ ਵਿੱਚ ਸ਼ੱਕਰ ਪਈ ਹੈ। ਉਹ ਸ਼ੱਕਰ ਨੂੰ ਖਾ ਕੇ ਉਹਦੀ ਮਿਠਾਸ ਜਿਹੜੀ ਹੈ ਨਾ, ਅਗਲੇ ਦਿਨ ਦੇ ਵਾਸਤੇ ਉਹਨਾਂ ਨੂੰ ਪ੍ਰੇਰਿਤ ਕਰਦੀ ਹੈ, ਅਗਲੀ ਨਮਾਜ਼ ਵਾਸਤੇ ਉਹਨਾਂ ਨੂੰ ਪ੍ਰੇਰਿਤ ਕਰਦੀ ਹੈ ਕਿ ਮੈਂ ਦੁਬਾਰਾ ਨਮਾਜ਼ ਪੜ੍ਹਨੀ ਹੈ। ਨਮਾਜ਼ ਪੜ੍ਹਦਿਆਂ ਪੜ੍ਹਦਿਆਂ ਬਹੁਤਾ ਚਿਰ ਲੰਘ ਗਿਆ। ਕਹਿੰਦੇ ਨੇ ਕਿ ਇੱਕ ਦਿਨ ਇਹੋ ਜਿਹਾ ਆਉਂਦਾ ਹੈ, ਭਾਵੇਂ ਪੜ੍ਹਾਈ ਹੋਵੇ, ਤੇ ਇੱਕ ਦਿਨ ਆਉਂਦਾ ਹੈ ਸਾਡਾ ਇਮਤਿਹਾਨ ਦਾ, ਜਿਹਦੇ ਵਿੱਚ ਬੱਚਾ ਪਾਸ ਹੁੰਦਾ ਹੈ ਜਾਂ ਫੇਲ ਹੁੰਦਾ ਹੈ। ਉਹ ਦਿਨ ਆਇਆ, ਅੱਜ ਮਾਤਾ ਜੀ ਕਿਸੇ ਕੰਮ ਕਾਰਨ, ਕਿਸੇ ਕੰਮ ਦੇ ਕਰਕੇ ਬਾਬਾ ਫਰੀਦ ਜੀ ਦੇ ਮੁਸੱਲੇ ਦੇ ਥੱਲੇ ਉਹ ਸ਼ੱਕਰ ਰੱਖਣਾ ਭੁੱਲ ਗਏ ਨੇ। ਤੇ ਸੰਗਤ ਜੀ, ਅੱਜ ਉਹ ਦਿਨ ਹੈ ਕਿ ਉਸ ਮਾਲਕ ਨੇ ਆਪਣੀ ਇੱਜ਼ਤ ਆਪ ਰੱਖਣੀ ਹੈ। ਤੇ ਜਦੋਂ ਨਮਾਜ਼ ਦਾ ਸਮਾਂ ਹੋਇਆ, ਮਾਤਾ ਜੀ ਘਰ ਤੋਂ ਬਾਹਰ ਗਏ ਨੇ ਤੇ ਮਨ ਦੇ ਵਿੱਚ ਕਿਤੇ ਵਿਚਾਰ ਆਈ, ਅੱਲਾ, ਅੱਜ ਮੈਂ ਬਾਹਰ ਹਾਂ, ਤੇਰੀ ਇੱਜ਼ਤ ਤੇਰੇ ਹੱਥ ਵਿੱਚ ਹੈ ਤੇ ਅੱਜ ਫਰੀਦ ਨਮਾਜ਼ ਪੜ੍ਹਨ ਬੈਠਾ ਹੈ ਤੇ ਮੈਂ ਘਰ ਤੋਂ ਬਾਹਰ ਹਾਂ, ਮੈਂ ਸ਼ੱਕਰ ਨਹੀਂ ਰੱਖ ਸਕਦੀ। ਭਾਈ, ਜਿਵੇਂ ਮਾਤਾ ਜੀ ਨੇ ਘਰ ਪੈਰ ਧਰਿਆ, ਪੁੱਛਿਆ, "ਪੁੱਤਰ, ਨਮਾਜ਼ ਪੜ੍ਹੀ?" "ਹਾਂ ਮਾਤਾ ਜੀ, ਮੈਂ ਨਮਾਜ਼ ਤੇ ਪੜ੍ਹ ਲਈ ਹੈ।" "ਸ਼ੱਕਰ ਮਿਲੀ?" "ਨਹੀਂ ਮਾਤਾ ਜੀ, ਅੱਜ ਮੈਨੂੰ ਤੁਹਾਡੀ ਉਹ ਕੌਲੀ ਵਾਲੀ ਸ਼ੱਕਰ ਦੀ ਲੋੜ ਨਹੀਂ।
ਭਾਵ ਮਾਤਾ ਵੇਖ ਕੇ ਹੈਰਾਨ। ਕਿਉਂ? ਕਹਿੰਦੇ, ਮਾਲਕ ਨੇ ਮੇਰੇ ਤੇ ਇਹੋ ਜਿਹੀ ਕਿਰਪਾ ਕੀਤੀ ਹੈ, ਉਹ ਸ਼ੱਕਰ ਦਿੱਤੀ ਹੈ, ਉਹ ਮਿਠਾਸ ਦਿੱਤੀ ਹੈ ਕਿ ਅੱਜ ਮੈਨੂੰ ਉਸ ਲਾਲਚ ਦੀ ਵੀ ਲੋੜ ਨਹੀਂ। ਪਤਾ ਲੱਗਿਆ ਕਿ ਉਹ ਲਾਲਚ ਸੀ। ਦੂਜੇ ਪਾਸੇ ਜੇ ਅਸੀਂ ਗੱਲ ਕਰੀਏ, ਇੱਕ ਮਾਤਾ ਆਪਣੇ ਬੱਚੇ ਨੂੰ ਕਿਸ ਰਾਹ ਦੇ ਉੱਤੇ ਕਿਵੇਂ ਪਾ ਸਕਦੀ ਹੈ, ਤੇ ਇੱਕ ਕਹਿੰਦੇ ਨੇ ਕਿ ਇੱਕ ਹੁੰਦੀ ਹੈ ਉਦਾਹਰਣਾਂ ਹੁੰਦੀਆਂ ਨੇ ਇਤਿਹਾਸਕ, ਇੱਕ ਹੁੰਦੀ ਨੇ ਮਿਥਿਹਾਸਕ, ਮਿੱਥੀਆਂ ਹੋਈਆਂ ਗੱਲਾਂ। ਤੇ ਮਿੱਥੀਆਂ ਹੋਈਆਂ ਗੱਲਾਂ ਵਿੱਚੋਂ ਜੇ ਸਾਨੂੰ ਕੁਝ ਲੱਭਦਾ ਹੈ, ਕੁਝ ਮਿਲਦਾ ਹੈ, ਸਾਨੂੰ ਲੈ ਲੈਣੀ ਚਾਹੀਦੀਆਂ। ਇੱਕ ਪੁੱਤਰ ਆਪਣੀ ਕਲਾਸ ਵਿੱਚ ਜਾਂਦਾ ਹੈ। ਤੁਸੀਂ ਨੋਟ ਕਰਨਾ, ਕਈ ਬੱਚੇ ਸਕੂਲ ਜਾ ਕੇ ਨਾ ਬੱਚਿਆਂ ਦੀਆਂ ਰਬੜ ਜਾਂ ਰੇਜ਼ਰ, ਪੈਨਸਿਲ ਕੁਝ ਵੀ ਚੁੱਕ ਕੇ ਲਿਆਂਦੇ ਨੇ ਤੇ ਉਹ ਮਾਪੇ ਬੜੇ ਸਿਆਣੇ ਹੁੰਦੇ ਨੇ, ਉਹਨਾਂ ਬੱਚਿਆਂ ਨੂੰ ਡਾਂਟ ਦਿੰਦੇ ਨੇ, "ਪੁੱਤਰ, ਇਹ ਤੁਸੀਂ ਨਹੀਂ ਲੈ ਕੇ ਆਉਣਾ, ਜੋ ਚਾਹੀਦਾ ਸਾਨੂੰ ਦੱਸੋ, ਅਸੀਂ ਤੁਹਾਨੂੰ ਲੈ ਕੇ ਦੇਵਾਂਗੇ, ਪਰ ਇਹ ਅਗਲੀ ਵਾਰ ਨਹੀਂ ਲੈ ਕੇ ਆਉਣਾ ਤੇ ਵਾਪਸ ਦੇ ਕੇ ਆਉਣਾ ਹੈ।" ਪਰ ਕਈ ਮਾਪੇ ਕੀ ਕਰਦੇ ਨੇ, ਉਹਨਾਂ ਨੂੰ ਨਹੀਂ ਕਹਿੰਦੇ, ਨਹੀਂ ਡਾਂਟਦੇ। ਤੇ ਉਹਦਾ ਹੁਣ ਜਿਹੜੇ ਨਹੀਂ ਡਾਂਟਦੇ, ਉਹਨਾਂ ਦਾ ਅੰਤ ਕਿਸ ਤਰੀਕੇ ਦਾ ਹੁੰਦਾ, ਤੁਸੀਂ ਸੁਣੋਗੇ, ਤੁਸੀਂ ਆਪ ਹੈਰਾਨ ਹੋ ਜਾਓਗੇ। ਅੱਜ ਬੱਚਾ ਇੱਕ ਰਬੜ ਲੈ ਕੇ ਆਉਂਦਾ ਹੈ, ਪੈਨਸਲ ਲੈ ਕੇ ਆਉਂਦਾ ਹੈ। ਮਾਂ ਕਹਿੰਦੀ ਹੈ, "ਪੁੱਤਰ, ਕੱਲ੍ਹ ਸਕੂਲ ਲੈ ਕੇ ਨਾ ਜਾਈਂ, ਉਹਨੇ ਵੇਖ ਲੈਣੀ ਹੈ, ਵਾਪਸ ਲੈ ਲੈਣੀ ਹੈ।" ਅੱਜ ਇਹਦੇ ਵਿੱਚ ਕੀ ਹੋਇਆ? ਬੱਚਾ ਜਿਹੜਾ ਹੈ ਨਾ, ਬੱਚੇ ਨੂੰ ਇੱਕ ਸਹਾਰਾ ਮਿਲ ਗਿਆ, ਮਾਂ ਦਾ ਸਹਾਰਾ ਮਿਲ ਗਿਆ ਕਿ ਮੇਰੀ ਮਾਂ ਨੇ ਮੈਨੂੰ ਸਹਾਰਾ ਦਿੱਤਾ ਹੈ। ਉਹ ਨਹੀਂ ਲੈ ਕੇ ਜਾਂਦਾ। ਨੈਕਸਟ ਡੇ ਜਦੋਂ ਸਕੂਲ ਜਾਂਦਾ ਹੈ ਤੇ ਕੁਝ ਹੋਰ ਚੁਰਾ ਕੇ ਲੈ ਕੇ ਆਉਂਦਾ ਹੈ। ਮਾਂ ਨੇ ਕਿਹਾ, "ਪੁੱਤਰ, ਕੱਲ੍ਹ ਸਕੂਲ ਲੈ ਕੇ ਨਾ ਜਾਈਂ।" ਇੰਜ ਕਰਦਿਆਂ ਕਰਦਿਆਂ ਛੋਟੀ ਚੋਰੀ ਤੋਂ ਉਹ ਵੱਡੀ ਚੋਰੀ, ਵੱਡੀ ਤੋਂ ਵੱਡੀ ਚੋਰੀ, ਇੱਕ ਦਿਨ ਚੋਰੀ ਇੰਨੀ ਕੁ ਵੱਡੀ ਹੋ ਜਾਂਦੀ ਹੈ ਕਿ ਉਹਨੂੰ ਸਜ਼ਾ ਹੁੰਦੀ ਹੈ। ਸਜ਼ਾ ਹੋਈ, ਸਜ਼ਾ ਹੋਣ ਤੋਂ ਪਹਿਲਾਂ ਉਹਨੂੰ ਪੁੱਛਿਆ ਗਿਆ ਬਈ ਤੁਹਾਡੀ ਕੋਈ ਆਖਰੀ ਖੁਆਇਸ਼ ਹੈ? ਤੇ ਉਹ ਕਹਿਣ ਲੱਗ ਪਿਆ ਵੀ ਮੇਰੀ ਖੁਆਇਸ਼, ਮੈਂ ਆਪਣੀ ਮਾਂ ਨੂੰ ਮਰਨ ਤੋਂ ਪਹਿਲਾਂ ਗਲ ਲੱਗ ਕੇ ਮਿਲਣਾ ਚਾਹੁੰਦਾ। ਮਾਤਾ ਨੂੰ ਬੁਲਾਇਆ ਗਿਆ, ਸੱਦਿਆ ਗਿਆ ਵੀ ਤੁਹਾਡਾ ਪੁੱਤਰ ਤੁਹਾਨੂੰ ਮਿਲਣਾ ਚਾਹੁੰਦਾ ਹੈ। ਮਾਂ ਬੜੀ ਖੁਸ਼ ਹੋਈ। ਅੱਜ ਮਨ ਵਿੱਚ ਵਿਚਾਰ ਸੋਚਦੀ ਹੈ ਕਿ ਮੇਰਾ ਪੁੱਤਰ ਜਾਣ ਤੋਂ ਪਹਿਲਾਂ ਜਾਂ ਇਹ ਆਪਣੇ ਆਪ ਨੂੰ ਖਤਮ ਹੋਣ ਤੋਂ ਪਹਿਲਾਂ ਮੈਨੂੰ ਮਿਲਣਾ ਚਾਹੁੰਦਾ ਹੈ। ਬੜੀ ਖੁਸ਼ੀ-ਖੁਸ਼ੀ ਮਾਂ ਉੱਥੋਂ ਜਾਂਦੀ ਹੈ ਆਪਣੇ ਬੱਚੇ ਨੂੰ ਮਿਲਣ ਵਾਸਤੇ। ਤੇ ਜਿਵੇਂ ਹੀ ਮਾਂ ਦੇ ਨਾਲ ਮੁਲਾਕਾਤ ਕਰਾਈ ਜਾਂਦੀ ਹੈ ਤੇ ਪੁੱਤਰ ਆਪਣੀ ਮਾਂ ਦੇ ਗਲੇ ਨੂੰ ਲੱਗ ਕੇ ਰੋਂਦਾ ਹੈ। ਤੇ ਰੋਂਦਿਆਂ ਹੋਇਆਂ ਉਹ ਕੀ ਕਰਦਾ ਹੈ? ਆਪਣੀ ਮਾਂ ਦੇ ਕੰਨ ਨੂੰ ਵੱਢ ਲੈਂਦਾ ਹੈ। ਕੰਨ ਨੂੰ ਵੱਢ ਕੇ ਕਹਿੰਦਾ, "ਮਾਂ, ਜੇ ਤੂੰ ਮੈਨੂੰ ਬਚਪਨ ਦੇ ਵਿੱਚ ਉਹ ਪੈਨਸਲ, ਉਹ ਰਬੜ ਜਦੋਂ ਚੁੱਕੀ ਸੀ ਡਾਟ ਦਿੰਦੀ ਨਾ, ਤੇ ਅੱਜ ਮੈਂ ਇੱਥੇ ਨਾ ਹੁੰਦਾ। ਸੰਗਤ ਜੀ, ਇਹ ਪਹਿਲੀ class hundi hai. ਮਾਂ ਜਿਹੜੀ ਹੈ ਨਾ, ਬੱਚੇ ਦੀ pahli class hundi hai. ਉਹ ਡਾਕੂ ਬਣਾ ਦੇ, ਭਾਵੇਂ ਬਾਬਾ ਫਰੀਦ ਜੀ ਬਣਾ ਦੇ, ਜਿਹਨੂੰ ਅਸੀਂ ਅੱਜ ਮੱਥਾ ਟੇਕਦੇ ਹਾਂ ਨਾ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ, ਉਹ ਮਾਂ ਦੀ ਕਰਾਮਾਤ ਹੈ। ਸਤਿਗੁਰੂ ਜੀ ਕਿਰਪਾ ਕਰਨ, ਬਖਸ਼ਿਸ਼ਾਂ ਕਰਨ, ਸਾਨੂੰ ਸਾਰਿਆਂ ਨੂੰ ਸਤਿਗੁਰੂ ਜੀ ਸੁਮੱਤ ਬਖਸ਼ਣ। ਤੇ ਸੰਗਤ ਜੀ, ਆਪ ਜੀ ਦੇ ਲਈ ਨਿੱਤਾ ਪ੍ਰਤੀ ਅਸੀਂ ਕੁਛ ਨਾ ਕੁਛ ਨਵਾਂ ਲੈ ਕੇ ਆਉਂਦੇ ਹਾਂ। ਕੋਸ਼ਿਸ਼ ਕਰਦੇ ਹਾਂ ਕਿ ਸਾਡੇ ਬੱਚਿਆਂ ਦੇ ਲਈ, ਕਿਸੇ ਲਈ ਅਸੀਂ ਕੁਛ ਨਾ ਕੁਛ ਨਵਾਂ ਕਰੀਏ ਤੇ ਵੀਡੀਓ ਬਣਾਉਂਦੇ ਹਾਂ। ਤੇ ਸਮੂਹ ਸੰਗਤਾਂ ਦੇ ਪ੍ਰਤੀ ਬੇਨਤੀ ਹੈ ਕਿ ਜਿਹੜਾ ਆਪਣਾ ਇਹ ਚੈਨਲ ਹੈ, ਇਹਨੂੰ ਸਬਸਕ੍ਰਾਈਬ ਕਰੋ, ਇਹਨੂੰ ਸ਼ੇਅਰ ਕਰੋ, ਇਹਨੂੰ ਲਾਈਕ ਕਰੋ। ਛੋਟਾ ਜਿਹਾ ਹੱਥ ਲਾਣਾ ਹੁੰਦਾ ਹੈ, ਚੈਨਲ ਸਬਸਕ੍ਰਾਈਬ ਹੋ ਜਾਂਦਾ ਹੈ। ਤੁਹਾਡਾ ਕੀਤਾ ਸਬਸਕ੍ਰਾਈਬ ਸਾਡਾ ਹੌਸਲਾ ਬਣ ਜਾਂਦਾ ਹੈ ਤੇ ਅਸੀਂ ਹੋਰ, ਸਾਨੂੰ ਚੰਗਾ ਲੱਗਦਾ ਤੇ ਅਸੀਂ ਹੋਰ ਵੀਡੀਓ ਬਣਾਵਾਂਗੇ, ਸੰਗਤ ਤੱਕ ਪਹੁੰਚਾਵਾਂਗੇ। ਸੋ ਹੋਈਆਂ ਗਲਤੀਆਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।